گوری گوری سوئی سیج پہ، ਉਹ ਸੇਜ, ਮੁਖ ਪੇ ਡਾਰੇ ਕੇਸ, ਚੱਲ ਖੁਸਰੋ ਘਰ ਆਪਣੇ, ਸਾਂਝ ਪਈ ਪਰ ਸਭ ਦੇਸ, ਚੌਂ ਦੇਸ। ਜਿਵੇਂ ਅਮੀਰ ਨਿਜ਼ਾਮੁਦੀਨ ਔਲੀਆ ਸਾਹਿਬ ਨੇ ਪਰਦਾ ਕੀਤਾ, ਵਿਸਾਲ ਹੋਇਆ, ਚੋਲਾ ਛੱਡ ਗਏ, ਅਮੀਰ ਖੁਸਰੋ ਸਾਹਿਬ ਨੇ ਆ ਕੇ ਕਹੀ ਸੀ ਗੱਲ ਕਿ ਗੋਰੀ ਸੋਈ ਸੇਜ। ਇਸ ਤਰ੍ਹਾਂ ਹੀ ਮੇਰੇ ਮਾਲਕ, ਸ਼ਾਹਾਂ ਦੇ ਸ਼ਾਹ, ਮੁਰਸ਼ਿਦ ਮੌਸੀਕੀ, 5-6 ਦਿਨ ਪਹਿਲਾਂ ਉਹਨਾਂ ਨੇ ਕਿਹਾ ਕਿ ਬੇਟਾ, ਦਿਲ ਮਜ਼ਬੂਤ ਕਰਕੇ ਰੱਖਣਾ, ਮਾਲਕ ਕਹਿੰਦਾ ਆ ਜਾਓ ਹੁਣ, ਸਾਈਂ ਜੀ ਕਹਿੰਦੇ ਆ ਜਾਓ। ਅਸੀਂ ਸਮਝੇ ਨਹੀਂ, ਅਸੀਂ ਕਿਹਾ ਤਕਲੀਫ 'ਚ ਹੈ, ਵੈਸੇ ਹੀ ਗੱਲ ਕਰਦੇ ਆ। ਜੀਂਦੇ ਜੀ ਲੱਗਦਾ ਨਹੀਂ ਸੀ। ਕੋਈ ਸ਼ਖਸੀਅਤਾਂ ਹੁੰਦੀਆਂ, ਸਾਨੂੰ ਲੱਗਦਾ ਹੁੰਦਾ ਇਹ ਮੌਤ ਨੂੰ ਵੀ ਹਰਾ ਦੇਣਗੇ। ਉਹ ਜੀਦਾਰ ਸੀ, ਉਹ ਮਰਦੇ ਕਾਮਲ ਸੀ। ਫਿਜ਼ੀਕਲੀ ਸਾਡੇ 'ਚ ਨਹੀਂ, ਮੈਟਾਫਿਜ਼ੀਕਲੀ ਆਲਵੇਜ਼ ਉਹ ਅਪੀਅਰ ਹੋਣਗੇ। ਇਹ ਨਹੀਂ ਕਿ ਕੋਈ ਵਹਿਮ ਹੈ। ਜੀ। ਮੈਂ ਦੇਖ ਸਕਾਂਗਾ, ਮੈਂ ਸੁਣ ਸਕਾਂਗਾ, ਨਹੀਂ ਤਾਂ ਮੈਂ ਸਮਝਾਂਗਾ ਮੇਰੇ ਇਸ਼ਕ ਵਿੱਚ ਕਮੀ ਹੈ, ਮੈਂ ਆਸ਼ਿਕ ਨਹੀਂ ਅਜੇ ਬਣ ਸਕਿਆ। ਮੈਂ ਹੁਣ ਵੀ ਫੀਲ ਕੀਤਾ, ਉਹ ਜਿੱਥੇ ਬੈੱਡ ਤੇ ਬੈਠਦੇ ਸੀ, ਜਿਸ ਕਮਰੇ 'ਚ ਬੈਠਦੇ ਸੀ, ਉਹ ਮੌਜੂਦ ਸੀ। ਇਹ ਤਾਂ ਇੱਕ ਲਿਬਾਸ ਆ, ਜਿਹੜਾ ਕਹਿ ਦਿੰਦੇ ਚੋਲਾ ਛੱਡਿਆ ਜਿਸਮ ਨੂੰ। ਜੀ। ਜਿਹੜੀ ਕੰਮ ਦੀ ਚੀਜ਼ ਆ, ਉਹ ਸੋਲ ਆ, ਰੂਹ ਆ, ਉਹ ਮਾਲਕ ਆਪਣੇ ਕਬਜ਼ਾ ਕੁਦਰਤ 'ਚ ਲੈਣ ਦੇ ਬਾਅਦ ਵੀ ਜਦੋਂ ਦਿਲੋਂ ਯਾਦ ਕਰੋ ਤੇ ਉਹ ਹਾਜ਼ਰ ਨਾਜ਼ਰ ਰਹਿੰਦੇ ਨੇ। ਬਾਕੀ ਸੁਰ ਦੇ ਹਵਾਲੇ ਨਾਲ ਨਾ ਉਹਨਾਂ ਨੇ ਜ਼ਿੰਦਗੀ 'ਚ ਹਲਕੀ ਕੋਈ ਗੱਲ ਕੀਤੀ ਤੇ ਨਾ ਹਲਕਾ ਸੁਰ ਲਾਇਆ। ਆਵਾਜ਼ ਇਸ ਕਿਸਮ ਦਾ ਸੀਗੀ। ਆਹ ਜਗਜੀਤ ਸਾਹਿਬ ਨੇ ਆਵਾਜ਼ ਤੇ ਬਹੁਤ ਕੰਮ ਕੀਤਾ, ਜਗਜੀਤ ਸਿੰਘ ਸਾਹਿਬ ਨੇ, ਲੇਕਿਨ ਮਹਿਦੀ ਹਸਨ ਸਾਹਿਬ, ਪਰ ਮੇਰੇ ਉਸਤਾਦ ਜੀ ਜਦੋਂ ਗਾਉਂਦੇ ਸੀ, ਐਂ ਜੀ ਕੋਈ ਦੋ ਚਾਰ ਮਹਿਦੀ ਹਸਨ ਇਕੱਠੇ ਸ਼ੁਰੂ ਹੋ ਜਾਣ।
10 10 ਜਗਜੀਤ ਸਿੰਘ।
ਬੇਸ ਇਸ ਤਰ੍ਹਾਂ ਬੋਲਦਾ ਸੀ ਕੁਦਰਤ ਵੱਲੋਂ ਹੀ, ਕਿਉਂਕਿ ਉਹਨਾਂ ਦੀ ਨੀਅਤ ਬਹੁਤ ਚੰਗੀ ਸੀ। ਉਸਤਾਦ ਬਹੁਤ ਹੋਏ, ਬਹੁਤ ਹੋਣਗੇ, ਸਾਡੇ ਲਈ ਸਾਰੇ ਹੀ ਸਤਿਕਾਰਯੋਗ ਹੈ। ਲੇਕਿਨ ਕੋਈ ਐਸਾ ਉਸਤਾਦ ਹੈ ਕਿ ਜਿਹਦੇ ਕੋਲ ਦੀ ਵੀ ਕੋਈ ਬੱਚਾ ਲੰਘ ਗਿਆ, ਉਹਦਾ ਵੀ ਨਾਂ ਹੋ ਗਿਆ। ਹਾਂ। ਕੋਲ ਦੀ ਵੀ ਕੋਈ ਲੰਘ ਗਿਆ, ਦੋ ਮੱਥਾ ਟੇਕ ਕੇ। ਉਹ ਨੀਅਤ ਨੂੰ ਬਹੁਤ ਅੱਛੇ ਸੀ, ਇਸੇ ਕਰਕੇ ਸਲੀਮ ਸ਼ਹਿਜ਼ਾਦਾ ਸਾਹਿਬ ਉਹਨਾਂ ਦੇ ਘਰ ਪੈਦਾ ਹੋਏ।
ਇਸੇ ਕਰਕੇ ਪਰਵੇਜ਼ ਸ਼ਾਹਕੋਟੀ ਦਾ ਵੀ ਨਾਮ ਹੋਇਆ, ਜਿਹੜਾ ਦੂਸਰਿਆਂ ਦੇ ਬੱਚਿਆਂ ਦਾ ਖਿਆਲ ਕਰਦਾ, ਉਹਦੀ ਆਲ ਔਲਾਦ ਦਾ ਖਿਆਲ ਮਾਲਕ ਕਰਦਾ। ਵਾਹ। ਅਜ ਮੇਰੇ ਬੇਟੇ ਵੀ ਨਵਰਾਜ ਹੋਵੇ, ਯੁਵਰਾਜ ਹੋਵੇ, ਪਿਓ ਜ਼ਰੂਰ ਮੈਂ ਉਹਨਾਂ ਦਾ ਆਂ। ਵੱਡੇ ਗੁਰੂ ਜੀ ਉਹੋ ਹੀ, ਉਹਨਾਂ ਨੇ ਸਾਰੀ ਜ਼ਿੰਦਗੀ ਕਿਹਾ। ਲਾਡ ਉਹੋ ਹੀ ਕਰਦੇ ਸੀ ਇਹਨਾਂ ਦਾ ਮੇਰੇ ਤੋਂ ਵੀ ਜ਼ਿਆਦਾ। ਇਹਨਾਂ ਦੀ ਪਸੰਦੀ ਦੀ ਕੋਈ ਚੀਜ਼ ਬਣਨੀ, ਸਾਲਣ ਬਣਨਾ ਕੋਈ, ਆਹ ਜਿਹੜਾ ਸੀਜ਼ਨਲ ਆ, ਮੱਕੀ ਦੀ ਰੋਟੀ, ਸਾਗ ਵਗੈਰਾ, ਕਹਿਣਾ ਉਹ ਯੁਵੀ ਨੂੰ ਭੇਜ ਦੇਈਂ ਚੰਡੀਗੜ੍ਹ ਜਾਂ ਉਹਨੂੰ ਮੁੰਡੇ ਨੂੰ ਬੁਲਾ ਲਈਂ। ਮੈਂ ਹੁਣ ਕੈਨੇਡੇ ਗਿਆ ਸੀ, ਕਹਿੰਦੇ ਕਦੋਂ ਕੁ ਆਉਣਾ ਕਾਕਾ? ਮੈਂ ਕਿਹਾ ਜੀ ਮੈਂ ਜਲਦੀ ਆ ਜਾਣਾ। ਕਹਿੰਦੇ ਹੁਣ ਮਿਲਣਾ ਜਾਂ ਬਾਅਦ ਚ ਮਿਲਣਾ? ਮੈਂ ਫਿਰ ਗੱਲ ਸਮਝ ਗਿਆ, ਮੈਂ ਆ ਗਿਆ। ਸ਼ੁਕਰ ਮਾਲਕ ਦਾ, ਮੈਂ ਆ ਗਿਆ। ਸਾਰੀ ਜ਼ਿੰਦਗੀ ਦਾ ਰੋਣਾ ਤੇ ਦੇ ਗਏ। ਗੱਲ ਇਹੀ ਹੈ, ਇਹੀ ਹਮੇਸ਼ਾ ਗੂੰਜੇਗੀ ਕਿ ਗੋਰੀ ਸੋਈ ਅੱਜ ਸੇਜ ਪੇ, ਮੁਖ ਪੇ ਡਾਰੇ ਕੇਸ, ਚੱਲ ਖੁਸਰੋ ਘਰ ਆਪਣੇ, ਸਾਂਝ ਭਈ ਪਰਦੇਸ। ਚਲੇ ਚੱਲ ਜਾਵਣਾ, ਉਹਨਾਂ ਦੇ ਮੁਰਸ਼ਿਦ ਕਹਿੰਦੇ ਹੁੰਦੇ ਸੀ, ਸਾਈਂ ਜੀ, ਚਲੇ ਚੱਲ ਜਾਵਣਾ ਸਭ ਨੇ, ਚਲੇ ਚੱਲ ਯਾਦ ਆਉਂਦੀ ਏ, ਜਦੋਂ ਮੈਂ ਵੇਖਦਾ ਲਾਸ਼ਾਂ ਇਹੋ ਗੱਲ ਯਾਦ ਆਉਂਦੀ ਏ। ਚਲੇ ਗਏ ਉਹ ਵਲੀ ਯੋਧਾ ਜਿਹੜੇ ਕਹਿੰਦੇ ਕਹਾਉਂਦੇ ਸੀ, ਜਿਨ੍ਹਾਂ ਦੀ ਮੁੱਖ ਦੀ ਲਾਲੀ ਤੋਂ ਚੰਨ ਸੂਰਜ ਸ਼ਰਮਾਉਂਦੇ ਸੀ। ਐ ਲੋਗੋ, ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ, ਜੋ ਆਇਆ ਉਹਨੇ ਜਾਣਾ ਆ। ਤੁਹਾਡੀ ਸਾਰਿਆਂ ਦੀ ਬਹੁਤ ਮਿਹਰਬਾਨੀ, ਸਾਰੀ ਸੰਗਤ ਦੀ ਮਿਹਰਬਾਨੀ। ਪੂਰੇ Punjab ਤੋਂ ਲੋਕ ਆਏ, ਉਹਨਾਂ ਦੇ ਆਸ਼ਿਕ, ਉਹਨਾਂ ਦੇ ਫੈਨ, ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਹਮਦਰਦ, ਸਾਰੇ ਭੈਣਾਂ ਭਰਾਵਾਂ ਦਾ ਔਰ ਮੀਡੀਏ ਦਾ, ਸਾਰੇ ਪਰਿਵਾਰ ਵੱਲੋਂ ਬਹੁਤ ਸ਼ੁਕਰੀਆ।
ਠੀਕ।
ਤੁਸੀਂ ਸਲਾਮਤ ਰਹੋ, ਲੰਬੀ ਉਮਰ ਤੁਹਾਡੀ ਮਾਲਕ ਕਰੇ, ਕਿਸੇ ਦਾ ਮਾਈ ਬਾਪ ਨਾ।
Thank you.
ਪਿੱਛੇ ਹੋ ਜਾਓ ਯਾਰ।
ਉਹ ਮੈਡਮ ਦੇ ਪਿੱਛੋਂ ਉਤਾਰਨ ਦੀ।
ਕਰੋ, ਕਰੋ।